ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਾਦੀਆਂ ਦੇ ਬੜੌਦਾ ਬੈਂਕ ਦੇ ਕੈਸ਼ੀਅਰ ਤੇ ਕੁਝ ਲੋਕਾਂ ਵੱਲੋਂ ਉਹਨਾਂ ਦੇ ਕਰੋੜਾਂ ਰੁਪਏ ਹੜੱਪਣ ਦਾ ਦੋਸ਼ ਲਗਾਇਆ ਜਾ ਰਿਹਾ ਹੈ। ਦੂਜੇ ਪਾਸੇ ਬੈਂਕ ਦਾ ਕਹਿਣਾ ਹੈ ਕਿ ਕੈਸ਼ੀਅਰ ਨੌਕਰੀ ਛੱਡ ਕੇ ਫਰਾਰ ਹੋ ਚੁੱਕਿਆ ਹੈ। ਉੱਥੇ ਹੀ ਕੈਸ਼ੀਅਰ ਵਿਅਕਤੀ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਸਾਨੂੰ ਇਸ ਘਟਨਾ ਬਾਰੇ ਕੁਝ ਵੀ ਨਹੀਂ ਪਤਾ, ਅਸੀਂ ਤਾਂ ਉਸ ਨੂੰ ਬੇਦਖਲ ਕੀਤਾ ਹੋਇਆ ਹੈ। ਇਸ ਠੱਗੀ ਦਾ ਸ਼ਿਕਾਰ ਕਈ ਗਰੀਬ ਲੋਕ ਹੋਏ ਹਨ, ਜਿਨ੍ਹਾਂ ਨੇ ਬੈਂਕ ਦੇ ਬਾਹਰ ਖੜੇ ਹੋ ਕੇ ਰੋਸ ਪ੍ਰਦਰਸ਼ਨ ਕੀਤਾ ਅਤੇ ਕਿਹਾ ਕਿ ਸਾਡੇ ਸਾਰੇ ਪੈਸੇ ਵਾਪਸ ਦਿਵਾਏ ਜਾਣ। ਪੀੜਤ ਲੋਕਾਂ ਨੇ ਐਸਐਸਪੀ ਬਟਾਲਾ ਨੂੰ ਇਸ ਬਾਰੇ ਸ਼ਿਕਾਇਤ ਵੀ ਕੀਤੀ।
ਮੈਂ ਰੂਹੀ, ਮੈਂ ਇੱਥੋਂ ਮੁਹੱਲਾ ਸੰਤ ਨਗਰ ਕਾਦੀਆਂ ਦੀ ਰਹਿਣ ਵਾਲੀ ਹਾਂ। ਇਹ ਥੋੜੇ 16 ਅਪ੍ਰੈਲ ਦੀ ਗੱਲ ਹੈ 2024 ਦੀ ਕਿ ਮੈਂ ਆਪਣਾ 4 ਲੱਖ ਦੇ ਦੋ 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 ਕਰਕੇ ਚੈੱਕ 2-2 ਲੱਖ ਦੇ ਬੈਂਕ ਆਫ ਬੜੌਦਾ, ਇਹਦੇ ਵਿੱਚ ਕੈਸ਼ੀਅਰ ਸੀਗਾ ਤਲਜਿੰਦਰ ਸਿੰਘ, ਉਹਨੂੰ ਦੇ ਕੇ ਆਈ ਸੀਗੀ। ਉਹ ਸਾਡਾ ਕਾਫੀ ਅੱਛਾ ਨੌਨ, ਬਚਪਨ ਤੋਂ ਅਸੀਂ ਉਹਨੂੰ ਜਾਣਦੇ ਸੀਗੇ। ਉਸਦੇ ਫਾਦਰ ਸਰਦਾਰ ਬਲਦੇਵ ਸਿੰਘ ਜੀ, ਉਹ ਵੀ ਮੇਰੇ ਫਾਦਰ ਨਾਲ ਹੀ ਗੌਰਮੈਂਟ ਜੋਬ ਕਰਦੇ ਸੀਗੇ, ਰਿਟਾਇਰਡ ਨੇ। ਔਰ ਉਹ ਲੜਕਾ 5-6 ਸਾਲ ਤੋਂ ਇੱਥੇ ਬੈਂਕ ਆਫ ਬੜੌਦਾ ਵਿੱਚ ਗੌਰਮੈਂਟ ਜੋਬ ਕਰ ਰਿਹਾ ਸੀਗਾ। ਉਸਦੇ ਕਾਲ ਕਰਨ ਤੇ ਉਸਨੇ ਸਾਨੂੰ ਕੋਈ ਬੈਂਕ ਦੀ ਪਾਲਿਸੀ ਦੱਸੀ ਕਿ ਜੋ ਬੈਂਕ ਮੁਲਾਜ਼ਮ ਬੈਂਕ ਦੇ ਵਿੱਚ ਜੋਬ ਕਰਦੇ ਨੇ, ਇਹ ਸਰਵਿਸ ਸਿਰਫ ਉਹਨਾਂ ਵਾਸਤੇ ਹੀ ਹੁੰਦੀ ਹੈ ਕਿ ਅਗਰ ਤੁਸੀਂ ਇੱਕ ਸਾਲ ਵਾਸਤੇ ਕੋਈ 1 ਲੱਖ ਜਮ੍ਹਾਂ ਕਰਵਾਉਂਦੇ ਹੋ ਤਾਂ ਉੱਤੇ 20% ਵਿਆਜ ਮਿਲਦਾ ਹੈ। ਇਸ ਤਰ੍ਹਾਂ ਕਹਿ ਕੇ ਉਹਨੇ ਸਾਨੂੰ ਦੱਸਿਆ ਕਿ ਸਾਲ ਦਾ 10 ਲੱਖ ਦਾ ਕੋਟਾ ਸੀ, ਜਿਹਦੇ ਵਿੱਚ ਮੈਂ ਆਪਣੀ ਮਾਂ ਪ੍ਰਭਜੋਤ ਕੌਰ ਦਾ ਵੀ ਕੀਤਾ ਹੈ, ਆਪਣੀ ਸਿਸਟਰ ਦਾ ਵੀ ਕੀਤਾ ਹੈ। ਤੇ ਇਹ ਗੱਲ ਫਿਰ ਤੁਸੀਂ 4 ਲੱਖ ਦਾ ਕੋਟਾ ਮੇਰੇ ਕੋਲ ਰਹਿ ਗਿਆ ਹੈ ਔਰ ਤੁਸੀਂ ਕਰਵਾ ਲਓ, ਤੁਹਾਨੂੰ ਇੱਕ ਸਾਲ ਵਾਸਤੇ 20% ਵਿਆਜ ਮਿਲੇਗਾ। ਤੇ ਚਲੋ ਉਸ ਦੀ ਗੱਲ ਮੰਨਣ ਤੇ ਉਸਨੇ ਦੋ ਚੈੱਕ ਦੀ ਡਿਮਾਂਡ ਕੀਤੀ, ਜੋ ਕਿ ਉਹਨੂੰ ਮੈਂ ਦੇ ਕੇ ਆਈ ਸੀ। ਪਰ ਉਸਨੂੰ ਮੈਂ ਕਿਹਾ ਕਿ ਕੋਈ ਮੈਸੇਜ ਵਗੈਰਾ ਨਹੀਂ ਆਇਆ ਜਾਂ ਕੋਈ ਡਾਕੂਮੈਂਟ ਵਗੈਰਾ ਉਹਦੇ ਵੱਲੋਂ ਨਹੀਂ ਦਿੱਤੇ ਗਏ। ਜਦੋਂ ਮੇਰੇ ਬਾਰ-ਬਾਰ ਪੁੱਛਣ ਤੇ ਮੈਂ ਕਿਹਾ ਗਿਆ ਕਿ ਉਸਨੇ ਬਾਰ-ਬਾਰ ਇਹੀ ਕਿਹਾ ਕਿ ਮੈਂ ਤੁਹਾਨੂੰ ਆਂਦਾ ਜਾਂਦਾ ਫੜਾ ਦਾਂਗਾ ਜਾਂ ਫਿਰ ਮੈਂ ਘਰੇ ਦੇ ਜਾਂਗਾ, ਕਿਉਂਕਿ ਉਹ ਸਾਡੇ ਦੋ ਗਲੀਆਂ ਛੱਡ ਕੇ ਹੀ ਉਸਦਾ ਘਰ ਸੀਗਾ, ਉਹ ਵੀ ਮੁਹੱਲਾ ਸੰਤ ਨਗਰ ਦਾ ਹੀ ਵਾਸੀ ਹੈ। ਤੇ ਫਿਰ ਉਸ ਤੋਂ ਬਾਅਦ ਜਦੋਂ ਉਹਨੂੰ ਕੁਛ ਨਹੀਂ ਦਿੱਤਾ ਗਿਆ, ਫਿਰ ਉਸ ਤੋਂ ਬਾਅਦ 20 ਜੁਲਾਈ ਦੀ ਗੱਲ ਹੈ, ਮੈਂ 2 ਲੱਖ ਰੁਪਏ ਆਪਣੀ ਮੰਮੀ ਦੇ ਅਕਾਊਂਟ ਵਿੱਚ ਕੈਸ਼ ਜਮ੍ਹਾਂ ਕਰਵਾਉਣ ਗਈ ਸੀ ਤੇ ਉਸ ਤੋਂ ਉਸਨੇ ਮੈਨੂੰ ਕੋਈ ਰਸੀਦ ਨਹੀਂ ਦਿੱਤੀ ਜਮ੍ਹਾਂ ਕਰਨ ਲੱਗਿਆ ਔਰ ਕਿਹਾ ਕਿ ਟਾਈਮ ਜ਼ਿਆਦਾ ਹੋ ਗਿਆ ਸੀ ਔਰ ਮੈਂ ਲੇਟ ਐਂਟਰੀ ਵਿੱਚ ਜਮ੍ਹਾਂ ਕਰ ਦਿੱਤੇ ਨੇ। ਬਟ ਜਦੋਂ ਬੈਂਕ ਦਾ ਕੋਈ ਮੈਸੇਜ ਨਹੀਂ ਆਇਆ ਔਰ ਮੈਂ ਲਗਾਤਾਰ ਉਹਨੂੰ 20-25 ਦਿਨ ਪੁੱਛਦੀ ਰਹੀ, ਪੁੱਛਦੀ ਰਹੀ। ਫਿਰ ਅਗਸਤ ਵਿੱਚ ਡੇਢ ਮਹੀਨੇ ਬਾਅਦ ਉਸਨੇ ਕਿਸੇ ਹੋਰ ਦੇ ਅਕਾਊਂਟ ਵਿੱਚੋਂ, ਦਲਜੀਤ ਕੌਰ ਵਾਈਫ ਆਫ ਜਤਿੰਦਰ ਸਿੰਘ, ਕੋਟ ਟੋਡਰਮੱਲ ਦੇ ਨੇ, ਉਹਨਾਂ ਦੇ ਅਕਾਊਂਟ ਵਿੱਚ ਇਲੀਗਲੀ ਸਾਡੇ ਅਕਾਊਂਟ ਵਿੱਚ ਟ੍ਰਾਂਸਫਰ ਕਰ ਦਿੱਤੇ। ਸਾਨੂੰ ਡਿਪੋਜ਼ਿਟ ਦਾ ਮੈਸੇਜ ਆਇਆ ਸੀ, ਬਟ ਸਾਨੂੰ ਇਹ ਮੈਸੇਜ ਨਹੀਂ ਆਇਆ ਕਿ ਕਿਸੇ ਦੇ ਅਕਾਊਂਟ ਵਿੱਚੋਂ ਟ੍ਰਾਂਸਫਰ ਕੀਤੇ ਗਏ ਨੇ। ਹੁਣ ਜਿਹਦੇ ਅਕਾਊਂਟ ਵਿੱਚੋਂ ਵੀ ਟ੍ਰਾਂਸਫਰ ਕੀਤੇ ਗਏ ਨੇ, ਉਹਨਾਂ ਨੇ ਸਾਡੇ ਉੱਤੇ ਬੈਂਕ ਵਿੱਚ ਲਿਖਵਾ ਦਿੱਤਾ ਹੈ ਕਿ ਇਸ ਅਕਾਊਂਟ ਵਿੱਚ ਟ੍ਰਾਂਸਫਰ ਹੋਏ ਨੇ ਔਰ ਸਾਡੇ ਅਕਾਊਂਟ ਵਿੱਚ ਉਹ ਲੀਨ ਐਕਟੀਵਿਟੀ ਜਿਹੜੀ ਹੈ ਉਹ ਲੱਗ ਗਈ ਹੈ ਔਰ 2 ਲੱਖ ਜਿਹੜਾ ਉਹ ਵੀ ਅਸੀਂ ਕਢਵਾ ਨਹੀਂ ਸਕਦੇ। ਇਸ ਕਰਕੇ ਉਹ ਟੋਟਲ ਜਿਹੜਾ ਹੈ 6 ਲੱਖ ਦਾ ਘਪਲਾ ਜਿਹੜਾ ਹੈ ਸਰਦਾਰ ਤਲਜਿੰਦਰ ਸਿੰਘ ਵੱਲੋਂ ਕੀਤਾ ਗਿਆ ਹੈ। ਔਰ ਇਹ ਜਿਹੜੇ ਤੁਸੀਂ ਦੇਖ ਰਹੇ ਹੋ ਨਾਲ ਸਾਡੇ ਜਿੰਨੇ ਵੀ ਸਾਥੀ ਖੜੇ ਨੇ, ਇਹਨਾਂ ਸਾਰਿਆਂ ਦੀ ਇੰਨੀ ਇੰਨੀ ਅਮਾਉਂਟ ਹੈਗੀ ਹੈ ਨੀਅਰ ਅਬਾਊਟ। ਔਰ ਇਹ ਬੈਂਕ ਵੱਲੋਂ ਇਹ ਦੱਸਿਆ ਗਿਆ ਹੈ ਕਿ ਨੀਅਰ ਅਬਾਊਟ 1.5 ਕਰੋੜ ਦਾ ਘਪਲਾ ਹੈਗਾ ਹੈ ਔਰ ਤਲਜਿੰਦਰ ਸਿੰਘ 18 ਦਸੰਬਰ ਦਾ ਇੱਥੋਂ ਫਰਾਰ ਹੈਗਾ ਆ। ਔਰ ਨਵੇਂ ਸਾਲ ਵਾਲੇ ਦਿਨ ਮੈਨੂੰ ਜਦੋਂ ਇਹ ਸਾਰੀ ਗੱਲ ਪਤਾ ਲੱਗੀ ਸੀ ਤੇ ਮੈਂ ਉਸ ਨੂੰ ਮੈਸੇਜ ਕਾਲ ਕੀਤੀ, ਉਸਨੇ ਮੇਰਾ ਕੋਈ ਕਾਲ ਨਹੀਂ ਉਠਾਇਆ ਔਰ ਮੈਸੇਜ ਵਿੱਚ ਉਹਨੇ ਮੈਨੂੰ ਜਵਾਬ ਦਿੱਤਾ ਹੈ, ਜਿਹਦੇ ਵਿੱਚ ਮੇਰੇ ਕੋਲ ਪ੍ਰੂਫ ਵੀ ਹੈਗੇ ਨੇ। ਉਹਦੇ ਵਿੱਚ ਉਹਨੇ ਇਹ ਕਿਹਾ ਹੈ ਕਿ ਤੁਹਾਡੇ ਪੈਸੇ ਤੁਹਾਨੂੰ ਵਾਪਸ ਮਿਲ ਜਾਣਗੇ, ਪਰ ਇਹ ਸਭ ਚੋਂ ਨਿਕਲਣ ਤੋਂ ਬਾਅਦ। ਪਰ ਉਸ ਤੋਂ ਬਾਅਦ ਉਸਨੇ ਮੈਨੂੰ WhatsApp ਤੋਂ ਬਲੌਕ ਕਰ ਦਿੱਤਾ ਔਰ ਨੰਬਰ ਵੀ ਬਲੌਕਿੰਗ ਵਿੱਚ ਪਾ ਦਿੱਤਾ ਹੈ। ਔਰ ਮੈਨੂੰ ਲੱਗਦਾ ਕਿ ਇਸ ਵਿੱਚ ਉਹਦਾ ਇਕੱਲੇ ਦਾ ਕੋਈ ਹੱਥ ਨਹੀਂ ਹੈਗਾ, ਹੋਰ ਵੀ ਕੋਈ ਸ਼ਾਮਿਲ ਨੇ, ਬਟ ਉਹਨਾਂ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ ਹੈਗੀ। ਸਾਡੀ ਇਹੀ ਉਹਦੇ ਖਿਲਾਫ ਅਸੀਂ ਐਸਐਸਪੀ ਦੇ ਆਫਿਸ 'ਚ ਵੀ ਕੰਪਲੇਂਟ ਕੀਤੀ ਹੋਈ ਹੈ, ਜਦੋਂ ਸਾਨੂੰ ਕੰਪਲੇਂਟ ਨੰਬਰ ਮਿਲਿਆ। ਹੁਣ ਸਾਡੀ ਇਹੀ ਰਿਕੁਐਸਟ ਹੈ ਕਿ ਸਾਡਾ ਕੋਈ ਨਾ ਕੋਈ ਮਸਲਾ ਜਿਹੜਾ ਹੈ ਉਹ ਹੱਲ ਕੀਤਾ ਜਾਏ ਔਰ ਤਜਿੰਦਰ ਸਿੰਘ ਤੇ ਕੋਈ ਕਾਨੂੰਨੀ ਕਾਰਵਾਈ ਕੀਤੀ ਜਾਏ। ਮਕਾਨ ਹੈ ਜੋ ਜਿੱਥੇ ਉਹ ਰਹਿ ਰਹੇ ਨੇ, ਕਿਉਂਕਿ ਉਹਦੇ ਮਾਤਾ ਪਿਤਾ ਘਰ ਵਾਪਸ ਆ ਚੁੱਕੇ ਨੇ ਤੇ ਉਹ ਮਕਾਨ ਸੇਲ ਕਰਕੇ ਇੱਥੋਂ ਜਾ ਨਾ ਸਕਣ। ਬੈਂਕ ਵਾਲਿਆਂ ਦੇ ਜਿਹੜੇ ਪਹਿਲੇ ਮੈਨੇਜਰ ਸੀ, ਉਹ ਸਾਰਾ ਸਟਾਫ ਤੇ ਟ੍ਰਾਂਸਫਰ ਹੋ ਚੁੱਕਾ ਹੈ। ਮੈਨੇਜਰ ਨੂੰ ਵੀ ਮੈਂ ਬਹੁਤ ਕੁਝ ਪੁੱਛਿਆ ਸੀ, ਬਸ ਉਹ ਸਾਨੂੰ ਇਹੀ ਕਹਿੰਦੇ ਸੀ ਕਿ ਜਿਹੜੀ ਉਹਦੀ ਵਾਈਫ ਹੈ ਮਨਦੀਪ ਕੌਰ, ਜ਼ਿਆਦਾ ਟ੍ਰਾਂਜੈਕਸ਼ਨ ਜਿਹੜੀਆਂ ਨੇ ਉਹਦੇ ਅਕਾਊਂਟ ਵਿੱਚ ਹੀ ਹੋਈਆਂ ਨੇ ਤੇ ਤੁਸੀਂ ਉਹਦੇ ਘਰ ਜਾ ਕੇ ਗੱਲ ਕਰੋ, ਉਹਦੇ ਫਾਦਰ ਇਨ ਲਾਅ ਕੋਲ ਕਾਫੀ ਪ੍ਰਾਪਰਟੀ ਹੈਗੀ ਹੈ, ਤੁਸੀਂ ਉਹਨਾਂ ਨੂੰ ਕਹੋ ਕਿ ਉਹ ਵੇਚ ਕੇ ਤੇ ਆਪਣੇ ਜਵਾਈ ਨੂੰ ਜੋ ਬਚਾ ਲੈਣ। ਬਟ ਬੈਂਕ ਵਾਲਿਆਂ ਨੇ ਕੋਈ ਸਾਡੀ ਕੋਈ ਖਾਸ ਗੱਲ ਨਹੀਂ ਸੁਣੀ ਹੈਗੀ।
ਨਾਮ ਕੁਲਦੀਪ ਕੌਰ ਆ। ਮੇਰੀ ਬੇਟੀ ਦਾ ਖਾਤਾ ਸੀਗਾ ਬੜੌਦਾ ਬੈਂਕ ਦੇ ਵਿੱਚ ਤੇ ਮੈਂ ਇਹਦੇ ਨਾਂ ਤੇ ਪੈਸੇ ਜਮ੍ਹਾਂ ਕਰਾਉਂਦੀ ਰਹੀ, ਕਰਾਉਂਦੀ ਰਹੀ। ਇੱਥੋਂ ਦਾ ਜਿਹੜਾ ਕੈਸ਼ੀਅਰ ਹੈ, ਉਹ ਕਿਹਾ ਕਿ ਤੁਹਾਡੀ ਬੇਟੀ ਦੇ ਨਾਂ ਤੇ ਨਾ ਉਹ ਆਈ ਆ FD, ਤੇ ਮੈਂ ਕਿਹਾ ਸੀ ਕਿ ਨਹੀਂ, ਮੈਂ ਨਹੀਂ ਕਰਾਉਣੀ ਹੈਗੀ। ਕਹਿੰਦਾ ਨਹੀਂ, ਇਹ ਹੋਣੀ ਹੋਣੀ ਤੁਹਾਡੀ ਬੈਂਕ ਵੱਲੋਂ। ਤੇ ਮੈਂ ਪਹਿਲਾਂ ਜਿਹੜਾ ਮੇਰਾ ਲੱਖ ਰੁਪਈਆ ਸੀਗਾ, ਉਹ ਇਹਨੇ ਮੈਨੂੰ ਦੱਸਿਆ ਨਹੀਂ ਹੈਗਾ, ਉਹ ਵੀ ਕੱਢ ਲਿਆ ਮੇਰਾ ਬੈਂਕ ਦੇ ਵਿੱਚੋਂ ਹੀ। ਤੇ ਦੂਜਾ ਲੱਖ ਰੁਪਈਆ ਮੈਂ ਅਕਤੂਬਰ ਦੀ 28 ਤਰੀਕ ਨੂੰ ਇਹਨੂੰ ਮੈਂ ਦੇ ਕੇ ਗਈ ਆ। ਇਹਨੇ ਮੇਰਾ ਬੈਂਕ ਦੇ ਵਿੱਚ ਚਾੜਿਆ ਹੀ ਨਹੀਂ ਹੈਗਾ ਕਾਪੀ ਦੇ ਉੱਤੇ। ਉਹ ਵੀ ਮੈਨੂੰ ਇੱਕ ਚੈੱਕ ਜਿਹਾ ਦੇ ਦਿੱਤਾ ਏ ਤੇ ਕਹਿੰਦਾ ਹੈ ਕਿ ਤੁਹਾਡੀ ਕੁੜੀ ਦੇ ਨਾਂ ਤੇ ਜਮ੍ਹਾਂ ਹੋ ਗਏ ਨੇ। ਮੈਂ ਇਹਨਾਂ ਨੂੰ ਪੁੱਛਦੀ ਰਹੀ ਕਿ ਸਰ, ਮੇਰੀ ਕੁੜੀ ਦੇ ਨਾਂ ਤੇ ਕਾਪੀ ਤੇ ਨਹੀਂ ਚੜਿਆ ਹੈਗਾ, ਨਾ ਹੀ ਕੋਈ ਮਤਲਬ ਕਿ ਤੁਸੀਂ ਮੈਨੂੰ ਪ੍ਰੂਫ ਦਿੱਤਾ। ਮੈਂ ਸਰ ਕੋਈ ਸਾਈਨ ਨਹੀਂ ਕੀਤੇ, ਕੁਛ ਨਹੀਂ ਕੀਤਾ। ਇਹਨਾਂ ਨੇ ਮੇਰਾ ਉਹ ਵੀ ਲੱਖ ਰੁਪਇਆ ਰੱਖ ਲਿਆ। ਤੇ ਜਦੋਂ ਮੈਂ 24 ਤਰੀਕ ਨੂੰ ਆਈ ਆ, ਮੈਂ ਕਿਹਾ ਸਰ, ਮਤਲਬ ਕਿ ਮੇਰੇ ਪੈਸੇ ਦੇ ਦਿਓ। ਕਹਿੰਦਾ ਕੋਈ ਗੱਲ ਨਹੀਂ, ਮੈਂ ਤੁਹਾਨੂੰ 28 ਤਰੀਕ ਨੂੰ ਦੇ ਦੂੰਗਾ। ਫਿਰ ਮੇਰੇ ਹਸਬੈਂਡ ਨੇ ਕਿਹਾ 28 ਤਰੀਕ ਨੂੰ ਤੇ ਸ਼ਨੀਵਾਰ ਲਾਸਟ ਤੇ ਐਤਵਾਰ ਆ ਜਾਣਾ ਅੱਗੋਂ, ਤੇ ਉਹਨੇ ਤੇ ਇੱਥੇ ਹੋਣਾ ਨਹੀਂ। ਉਹ ਮੈਂ 24 ਤਰੀਕ ਨੂੰ ਫੇਰ ਆਈ ਤੇ ਇੱਥੋਂ ਗੈਪ ਸੀਗਾ। ਮੈਨੂੰ ਮੈਨੇਜਰ ਨੇ ਕਿਹਾ ਕਿ ਉਹ ਤੇ ਹੈ ਨਹੀਂ ਇੱਥੇ, ਉਹ ਚਲ ਗਿਆ ਨੌਕਰੀ ਛੱਡ ਕੇ। ਮੈਂ ਮੈਨੇਜਰ ਨੂੰ ਵੀ ਸਰ ਕਿਹਾ ਕਿ ਮਤਲਬ ਕਿ ਉਹ ਕਿਸ ਤਰ੍ਹਾਂ ਤੁਸੀਂ ਕੱਢ ਦਿੱਤਾ, ਲੋਕਾਂ ਦੇ ਤਾਂ ਪੈਸੇ ਉਹਦੇ ਕੋਲ। ਕਹਿੰਦਾ ਨਹੀਂ, ਉਹ ਦੌੜ ਗਿਆ ਏ। ਇੰਨੀ ਗੱਲ ਕਹਿ ਕੇ ਮੈਂ ਉਹਨਾਂ ਦੇ ਘਰ ਵੀ ਗਈ, ਉਹਦੀ ਮੰਮੀ ਡੈਡੀ ਵੀ ਹੈ ਨਹੀਂ ਘਰ, ਕੋਈ ਨਹੀਂ, ਜਿੰਦਰਾ ਵੱਜਾ ਏ। ਫਿਰ ਸਾਡੇ ਕੋਲ ਇੱਥੇ ਅਸੀਂ ਆਏ ਬੈਂਕ 'ਚ, ਸਾਨੂੰ ਸੱਦਿਆ ਉਹਨਾਂ ਨੇ ਤੇ ਫਿਰ ਉਹਨਾਂ ਅਸੀਂ ਕੰਪਲੇਂਟ ਦਿੱਤੀ। ਉਹਨਾਂ ਨੇ ਸਾਨੂੰ ਇੱਕ ਮਹੀਨੇ ਵਾਸਤੇ ਕਿਹਾ ਕਿ ਤੁਹਾਨੂੰ ਪੈਸੇ ਦੇਵਾਂਗੇ, ਤਾਂ ਅਜੇ ਤੱਕ ਸਾਨੂੰ ਕੋਈ ਪੈਸੇ ਦੀ ਉਮੀਦ ਨਹੀਂ ਹੈਗੀ। ਅਸੀਂ ਇਹੋ ਕਹਿੰਦੇ ਕਿ ਸਾਡੇ ਬੱਚਿਆਂ ਦੇ ਨਾਂ ਤੇ ਪੈਸੇ ਅਸੀਂ ਦਿਨ ਰਾਤ ਮਿਹਨਤ ਕਰਕੇ ਜਮ੍ਹਾਂ ਕੀਤੇ ਨੇ, ਸਾਨੂੰ ਮਿਲ ਜਾਣ ਬਸ, ਹੋਰ ਸਾਨੂੰ ਕੁਛ ਨਹੀਂ ਚਾਹੀਦਾ।
ਬਸ ਸਰ, ਇਹੋ ਹੀ ਬੇਨਤੀ ਹੈ, ਸਾਡੇ ਪੈਸੇ ਮਿਲ ਜਾਣ, ਸਾਡੇ ਬੱਚੇ ਮੇਰੇ ਦੇ ਨਾਂ ਤੇ, ਗੁੜੀਆ ਮੇਰੀ ਤੇ। ਮੇਰਾ 2 ਲੱਖ ਰੁਪਈਆ ਉਹਨੇ ਮੇਰਾ ਕੱਢ ਲਿਆ ਵਿੱਚੋਂ ਬੈਂਕ ਚੋਂ। ਮੈਨੂੰ ਇਹੋ ਹੀ ਬੇਨਤੀ ਕਿ ਮਿਲ ਜਾਣ ਬਸ ਸਰ। Okay sir.
ਨਾਮ ਰਾਜੇਸ਼ ਕੁਮਾਰ ਹੈ ਔਰ ਮੈਂ ਕਾਦੀਆਂ ਦਾ ਹੈਗਾ। ਇਹ ਜਿਹੜਾ ਨਾ ਮਿਸਟਰ ਤਲਜਿੰਦਰ ਕੁਮਾਰ ਜਿਹੜਾ, ਇਹਨੇ I think ਕਿ ਬੈਂਕ ਦੇ ਨਾਲ ਕਾਫੀ ਵੱਡਾ ਔਰ ਇੰਟਰਨਲੀ ਐਂਡ ਐਕਸਟਰਨਲੀ ਬੋਥ ਇਹਨੇ ਬਹੁਤ ਵੱਡਾ ਭੈੜਾ ਕੰਮ ਕੀਤਾ ਹੈ ਲੋਕਾਂ ਦੇ ਨਾਲ ਨਾ। ਜਿਹੜਾ ਲੋਕਾਂ ਦੀ ਅਰਨਿੰਗ ਸੀ ਨਾ, ਇਹ ਲੋਕਾਂ ਦੀ ਅਰਨਿੰਗ ਜਿਹੜਾ ਹੈ ਨਾ, ਬਹੁਤ ਹਾਈ ਫਾਈ, ਮਤਲਬ ਜ਼ਿਆਦਾ ਪੈਸਾ ਜਿਹੜਾ ਲੁੱਟ ਕੇ ਲੈ ਕੇ ਗਿਆ। ਔਰ ਇਹ ਵੀ ਕਿਹਾ ਜਾ ਰਿਹਾ ਹੈ ਕਿ ਇਹਨੇ ਪੈਸਾ ਜਿਹੜਾ ਹੈਗਾ, ਇਹਦੇ ਮਾਂ ਪਿਓ ਹੀ ਕਹਿ ਰਹੇ ਨੇ ਕਿ ਇਹ ਜਿਹੜਾ ਪੈਸਾ ਜਿਹੜਾ ਇਹ ਗੈਂਬਲਿੰਗ ਦੇ ਵਿੱਚ ਇਹਨੇ ਜਿਹੜਾ ਨਾ ਕੁਛ ਕਰਦਾ ਸੀ, ਇਹਨੂੰ ਆਦਤ ਸੀ। ਔਰ ਬੈਂਕ ਵੀ ਜਿਹੜਾ ਹੈ ਨਾ, I think ਕਿ ਦੇਖੋ, 6 ਸਾਲ ਹੋ ਗਏ ਨੇ ਕੰਮ ਕਰਦਿਆਂ ਨੂੰ, ਤੇ 6 ਸਾਲ ਦੇ ਵਿੱਚ ਬੈਂਕ ਮੈਨੇਜਰ ਨੂੰ ਕੁਝ ਨਹੀਂ ਪਤਾ ਹੈਗਾ? ਆਬਵੀਅਸਲੀ ਇਹ ਪਤਾ ਹੋਣਾ ਚਾਹੀਦਾ ਨਾ ਕਿ ਬੈਂਕ ਮੈਨੇਜਰ ਕੀ ਕਰ ਰਿਹਾ ਹੈਗਾ। ਉਹਦੀ ਸੁਪਰਵਿਜ਼ਨ ਦੇ ਵਿੱਚ ਇਹ ਸਾਰਾ ਕੁਝ ਕਰ ਰਿਹਾ ਸੀ। ਚੈੱਕ, ਵਾਊਚਰ ਸਾਰੇ ਇਹਨੇ ਟ੍ਰਾਂਸਫਰ ਕੀਤੇ ਹੈਗੇ ਨੇ। ਤੇ ਸਾਨੂੰ ਸਭ ਤੋਂ ਜ਼ਿਆਦਾ ਗੁੱਸਾ ਜਿਹੜਾ ਹੈਗਾ ਨਾ, ਉਹ ਬੈਂਕ ਮੈਨੇਜਰ ਔਰ ਉਹਦਾ ਸਟਾਫ ਦੇ ਉੱਤੇ ਆ, ਜਿਹੜਾ ਗੋਇਲ ਹੈ ਔਰ ਗੋਇਲ ਤੋਂ ਪਹਿਲਾਂ ਦਾ ਜਿਹੜਾ ਇਹਦੇ ਨਾਲ ਮਿਲੀ ਭਗਤ ਦੇ ਨਾਲ ਸਾਰਾ ਕੁਝ ਹੋਇਆ ਹੋਇਆ ਸਾਰਾ। ਔਰ ਇਹ ਸਾਡੀ ਅਰਨਿੰਗ ਜਿਹੜੀ ਹੈਗੀ, ਇੱਕ ਸਾਲ ਦੀ ਅਰਨਿੰਗ ਹੈਗੀ ਹੈ, ਉਹ ਸਾਰੀ ਇਹ ਜਿਹੜਾ ਬੰਦਾ ਲੈ ਗਿਆ। ਹੁਣ ਮੇਰੀ ਅਰਨਿੰਗ ਹੈ 4.5 ਲੱਖ ਰੁਪਇਆ ਮੇਰਾ ਲੈ ਗਿਆ, ਇਸ ਭਾਈ ਸਾਹਿਬ ਦਾ ਵੀ ਕਿੰਨਾ ਲੈ ਕੇ ਗਿਆ ਹੈਗਾ। ਉਹਨੇ ਇੰਟਰਨਲੀ ਤੇ ਬੈਂਕ ਦਾ ਲੈ ਕੇ ਗਿਆ, ਬੈਂਕ ਉਹਦੀ ਭਰਪਾਈ ਕਰ ਰਿਹਾ। ਹੁਣ ਬੈਂਕ ਦਾ ਜਿਹੜਾ ਮੁਲਾਜ਼ਮ ਹੋਣ ਤੇ ਜਿਹੜੇ ਐਕਸਟਰਨਲੀ ਉਹਨੇ ਬਾਹਰੋਂ ਬਾਹਰ ਜਿਹੜਾ ਲੋਕਾਂ ਦਾ ਪੈਸਾ ਲਿਆ ਏ, ਉਹਦੀ ਭਰਪਾਈ ਕੌਣ ਕਰੇ? ਆਖਿਰਕਾਰ ਹੈ ਤੇ ਬੈਂਕ ਦਾ EMPLOYEE ਹੈ ਨਾ, ਬੈਂਕ ਨੂੰ ਰਿਸਪੌਂਸਿਬਿਲਟੀ ਲੈਣੀ ਚਾਹੀਦੀ ਹੈ। ਤੇ ਘਰ ਦੇ ਉਹਦੇ ਤੇ ਦੇਖੋ ਨਹੀਂ ਲੈ ਰਹੇ, ਉਹ ਕਹਿੰਦੇ ਅਸੀਂ, ਲੇਕਿਨ ਘਰ ਦੇ ਇਸ ਵਾਸਤੇ ਨਹੀਂ ਲੈ ਰਹੇ, ਹੈਗਾ ਟ੍ਰਾਂਸਫਰ ਪੈਸਾ ਹੋਇਆ, ਘਰਦਿਆਂ ਦੇ ਅਕਾਊਂਟਾਂ ਦੇ ਵਿੱਚ ਵੀ ਟ੍ਰਾਂਸਫਰ ਹੋਇਆ ਸਾਰਾ ਪੈਸਾ, ਇਹਨਾਂ ਦੀ ਫੈਮਿਲੀ ਮੈਂਬਰਾਂ ਦੇ ਸਾਰੇ ਅਕਾਊਂਟਾਂ ਦੇ ਵਿੱਚ ਪੈਸਾ ਟ੍ਰਾਂਸਫਰ ਹੋਇਆ, ਉਹਨੇ ਟ੍ਰਾਂਸਫਰ ਕੀਤਾ ਹੈਗਾ। ਹੁਣ ਇਹਨਾਂ ਦੇ ਅਕਾਊਂਟਾਂ 'ਚ ਟ੍ਰਾਂਸਫਰ ਕੀਤਾ ਤੇ ਜ਼ਿੰਮੇਵਾਰੀ ਤੇ ਬਣਦੀ ਹੈ ਨਾ ਜੀ, ਜ਼ਿੰਮੇਵਾਰੀ ਬਣਦੀ ਹੈ ਨਾ। ਹੁਣ ਇਸ ਜ਼ਿੰਮੇਵਾਰੀ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਡਾ ਜਿਹੜਾ ਪੈਸਾ ਕਿਸੇ ਤਰੀਕੇ ਨਾਲ ਰਿਕਵਰ ਕਰਾਉਣ ਦੀ ਕੋਸ਼ਿਸ਼ ਕੀਤੀ ਜਾਏ। ਸਰਕਾਰ ਨੂੰ ਵੀ ਅਪੀਲ ਹੈਗੀ ਹੈ, ਪਰ ਸਰਕਾਰ ਦੇਖੋ, ਕਹਿ ਨਹੀਂ ਸਕਦੇ ਸਰਕਾਰ ਕੀ ਕਰਦੀ ਹੈ ਔਰ ਬੈਂਕ ਕੀ ਕਰਦਾ ਹੈਗਾ।
ਮੇਰਾ ਬੇਟਾ ਜਿਹੜਾ ਸੀ ਬੈਂਕ ਆਫ ਬੜੌਦਾ 'ਚ ਸਰਵਿਸ ਕਰਦਾ ਸੀ। ਇਸ ਕਰਕੇ ਮਤਲਬ ਮੈਂ ਤੇ, ਮੇਰਾ ਨਾਮ ਬਲਦੇਵ ਸਿੰਘ ਹੈ, ਮੈਂ ਤੇ 32 ਸਾਲ ਸਰਵਿਸ ਕੀਤੀ, 1 ਰੁਪਈਏ ਦਾ ਨਹੀਂ ਮਤਲਬ ਕੋਈ ਗੱਲਬਾਤ ਹੋਈ। ਉਹ ਵੀ ਚਲੋ ਠੀਕ ਜੀ, ਸਾਨੂੰ ਨਹੀਂ ਪਤਾ ਵੀ ਬਾਕੀ ਬੈਂਕ 'ਚ ਕੀ ਉਹਨਾਂ ਕੀਤਾ ਵੇ। ਮਤਲਬ ਨਾ ਇੱਕ ਇਹ ਵੀ ਗੱਲ ਹੈ ਵੀ ਇਕੱਲਾ ਬੰਦਾ ਤੇ ਇਹ ਕਰ ਵੀ ਨਹੀਂ ਸਕਦਾ, ਕਿਉਂਕਿ ਤੇ ਜੇ ਮੈਨੇਜਰ, ਮਤਲਬ ਮੈਨੇਜਰ ਦੀ ਕੀ ਡਿਊਟੀ ਤੇ ਜੇ ਉਹ ਚੈੱਕ ਵੀ ਨਹੀਂ ਕਰਦਾ, ਤੇ ਜੇ ਬਾਕੀ ਚਲੋ ਹੋਈਆਂ ਨੇ, ਤੇ ਇਸ ਕਰਕੇ ਉਹ ਮੈਰਿਡ ਹੈ ਬੱਚਾ, ਸਾਡੇ ਨਾਲ ਕੋਈ ਸਬੰਧ ਨਹੀਂ, ਉਹਦਾ ਆਪਣਾ ਪਰਿਵਾਰ ਹੈ ਤੇ ਉਹ ਕਰਦਾ। ਇਸ ਬਾਰੇ ਸਾਨੂੰ ਉਹਨੇ ਕੁਛ ਨਹੀਂ ਦੱਸਿਆ, ਕੋਈ ਸੱਚਾਈ ਨਹੀਂ ਦੱਸੀ ਕਿ ਕੀ ਹੈ ਕੀ ਨਹੀਂ। ਇਸ ਕਰਕੇ ਅਸੀਂ ਤੇ ਮੈਂ ਤੇ ਅਸੀਂ ਆਪਣੇ ਪੈਨਸ਼ਨਰ ਹਾਂ ਮੈਂ ਤੇ, ਇਸ ਕਰਕੇ ਅਸੀਂ ਤੇ ਆਪਣਾ ਗੁਜ਼ਾਰਾ ਤੇ ਬਾਕੀ ਸਾਡੇ ਕੋਲ ਇਹੋ ਹੀ ਮਤਲਬ ਆਪਣਾ ਮਕਾਨ ਆ, ਇਸ ਕਰਕੇ ਮੇਰਾ ਤੇ ਇਸ ਕਰਕੇ ਮੈਂ ਤੇ ਬੱਚੇ ਲੈ ਕੇ ਇੱਥੇ ਮਤਲਬ ਆਪਣਾ ਗੁਜ਼ਾਰਾ ਕਰਨ ਡਿਆ। ਇਸ ਕਰਕੇ ਬਾਕੀ ਉਹ ਜਿੱਥੇ ਹੈ ਉਹਦੇ ਨਾਲ ਮਤਲਬ ਜੋ ਵੀ ਬੈਂਕ ਕਰੇਗਾ ਜਾਂ ਉਹ ਕੋਈ ਦੱਸੇਗਾ, ਸੱਚਾਈ ਜਿਹੜੀ ਹੈ ਇਹ ਬੈਂਕ 'ਚ ਹੀ ਹੋਇਆ ਸਭ ਕੁਝ ਤੇ ਬੈਂਕ ਹੀ ਦੱਸ ਸਕਦਾ ਵਾ। ਤੇ ਲੋਕੀ ਆ ਰਹੇ ਆ, ਇੱਕ ਸਾਨੂੰ ਬੜਾ ਪਰੇਸ਼ਾਨ ਕਰਨ ਦੇ, ਜੇ ਮਤਲਬ ਮੇਰੀ ਮਿਸਿਜ ਠੀਕ ਵੀ ਨਹੀਂ ਹੈਗੀ ਤੇ ਉਹ ਮਤਲਬ ਉਸ ਕਰਕੇ ਮਤਲਬ ਬੀਪੀ ਦੇ ਉਹਨਾਂ ਦਾ ਮਰੀਜ਼ ਨੇ ਤੇ ਰਾਤੀ 8:21 ਤੇ ਇੱਕ ਬੰਦਾ ਜਿਹਨੇ ਸਾਨੂੰ ਮੇਰੇ ਤੱਕ ਕਿਸੇ ਨੇ ਦੱਸਿਆ ਵੀ ਨਹੀਂ ਤੇ ਉਹ ਆ ਕੇ ਤੇ ਉਹਨੇ ਠੁੱਡੇ ਮਾਰੇ ਆ ਤੇ ਸਾਨੂੰ ਪਰੇਸ਼ਾਨ ਕਰਦੇ ਆ। ਸਾਡਾ ਜੇ ਕੋਈ ਵੀ ਨੁਕਸਾਨ ਹੋਇਆ ਤੇ ਉਹਦਾ ਜ਼ਿੰਮੇਵਾਰ ਇਹੀ ਹੋਣ। ਬੈਂਕ 'ਚ ਤੇ ਇਹਨਾਂ ਦਾ ਖਾਤਾ ਨਹੀਂ ਹੈਗਾ, ਉਹ ਕੇਨਰਾ ਬੈਂਕ 'ਚ ਇਹਨਾਂ ਦਾ ਖਾਤਾ ਸੀ, ਉਹਨੇ ਹੀ ਖਾਤਾ ਖੁਲਾਇਆ ਹੈ ਤੇ ਪਾਸਬੁੱਕ ਹੀ ਉਹਦੇ ਕੋਲ ਤੇ ਉਹ ਹੀ ਕਢਾਉਂਦਾ ਰਿਹਾ ਤੇ ਜਾਂ ਐਂਟਰੀ ਜੋ ਕਰਦਾ ਰਿਹਾ ਵੇ। ਇਸ ਕਰਕੇ ਇਹ ਤੇ ਕੈਮਰੇ ਲੱਗੇ, ਤੁਸੀਂ ਆਪੇ ਸਪਸ਼ਟ ਹੋ ਸਕਦਾ ਵੇ ਵੀ ਇਹ ਬੈਂਕ 'ਚ ਪੈਸੇ ਕਢਾਉਣ ਗਏ ਜਾਂ ਨਹੀਂ ਗਏ, ਇਹ ਆਪੇ ਹੀ ਤਾਂ ਸੱਚਾਈ ਸਾਹਮਣੇ ਆ ਜਾਣੀ। ਇਸ ਕਰਕੇ ਇਹ ਤੇ ਨਾ ਬੈਂਕ 'ਚ ਅੱਜ ਤੱਕ ਗਏ ਆ ਤੇ ਨਾ ਇਹਨਾਂ ਨੇ ਕੋਈ ਪੈਸਾ।
ਸਮੇਂ ਦੇ ਨਾਲ ਨਾਲ ਲੋਕ ਜਿਹੜਾ ਟੈਕਨੋਲੋਜੀ ਲਿਆਉਂਦੇ ਗਏ ਅਤੇ ਹੁਣ ਜਿਹੜਾ ਸਿਰਫ ਸੀਮੈਂਟ ਦੀਆਂ ਇੱਟਾਂ ਜਿਹੜਾ ਨਾਲ ਆਪਣੇ ਘਰਾਂ ਨੂੰ ਬਣਾਉਣ ਲੱਗੇ। ਲੇਕਿਨ ਰਸੂਲਪੁਰ ਵਿੱਚ ਇੱਕ ਨਵੀਂ ਫੈਕਟਰੀ ਓਪਨ ਕੀਤੀ ਗਈ ਹੈ ਇੱਕ NRI ਵੀਰ ਵੱਲੋਂ। ਉਹਨਾਂ ਨੇ ਜਿਹੜਾ ਆ ਦੁਬਈ ਜਾਂ ਸਾਊਦੀ ਅਰਬ ਜਿਹੜੇ ਆ ਇਹ ਬ੍ਰਿਕਸ ਨਾਲ ਘਰ ਬਣਦੇ ਆ, ਉੱਥੇ ਬਿਲਡਿੰਗ ਬਣਾਈ ਜਾਂਦੀ ਆ, ਉਸੇ ਟੈਕਨੀਕ ਨੂੰ ਨਵਾਂ ਸ਼ਹਿਰ ਦੇ ਰਸੂਲਪੁਰ ਪਿੰਡ ਵਿੱਚ ਉਸ ਟੈਕਨੀਕ ਨੂੰ ਲਿਆਂਦਾ ਗਿਆ ਅਤੇ ਬ੍ਰਿਕਸ ਜਿਹੜੇ ਆ ਇੱਥੇ ਬਲਾਕ ਬਣਾਏ ਜਾਂਦੇ ਆ, ਜਿਹੜੇ ਕਿ ਅੱਜ ਦੀ ਟੈਕਨੋਲੋਜੀ, ਅੱਜ ਦੇ ਵਾਤਾਵਰਨ ਦੇ ਅਨੁਕੂਲ ਜਿਹੜੇ ਆ ਬ੍ਰਿਕਸ ਇੱਥੇ ਬਲਾਕ ਤਿਆਰ ਕੀਤੇ ਜਾਂਦੇ ਆ।
ਆਹ ਜਿਹਦੇ ਕੋਲ ਆਪਾਂ ਖੜੇ ਆ, ਇਹਨੂੰ ਅਸੀਂ ਕਹਿੰਦੇ ਆ ਜੀ 6 ਇੰਚੀ ਬਲੋਕ।
ਅੱਛਾ ਜੀ।
ਤੇ ਇਹਦੀ 9 ਇੰਚ ਲੰਬਾਈ ਹੈ ਇੱਧਰ ਨੂੰ ਜੀ, ਤੇ 6 ਇੰਚ ਇਹਦੀ ਇੱਧਰ ਨੂੰ ਚੌੜਾਈ ਆ ਤੇ 6 ਇੰਚ ਉਚਾਈ ਉੱਪਰ ਨੂੰ। ਲਗਭਗ ਇਹ 3.5 ਇੱਟਾਂ, 4 ਇੱਟਾਂ ਕਵਰ ਕਰ ਜਾਂਦਾ ਇੱਕ ਬਲੋਕ।
ਅੱਛਾ ਜੀ।
ਹਾਂਜੀ। ਤੇ ਦੂਜੀ ਇਹਦਾ ਬੈਨੀਫਿਟ ਇਹ ਆ ਕਿ ਜਿਵੇਂ ਕਿ ਹੁਣ ਅੱਜ ਕੱਲ੍ਹ ਆਪਾਂ ਘਰ ਬਣਾ ਰਹੇ ਆ, ਹਾਂਜੀ, ਸਲਾਬੇ ਦੀ ਦਿੱਕਤ ਬਹੁਤ ਆ ਰਹੀ ਆ, ਸ਼ੋਰੇ ਦੀ ਪ੍ਰੋਬਲਮ ਆ ਰਹੀ ਆ। ਆਪਾਂ ਜਿੰਨੇ ਮਰਜ਼ੀ ਪੈਸੇ ਲਾਉਂਦੇ ਆ, 2 ਸਾਲ ਬਾਅਦ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਆ।
ਲੱਗ ਜਾਂਦੀ ਜੀ, ਬਿਲਕੁਲ।
ਇਹਨਾਂ ਦੇ ਨਾਲ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਊਗੀ। ਚਾਹੇ ਆਪਾਂ ਬ੍ਰਿਕਸ ਯੂਜ਼ ਕਰਦੇ ਆ, ਚਾਹੇ ਬਲੋਕ ਯੂਜ਼ ਕਰਦੇ ਆ, ਇਹ 'ਚ ਕੋਈ ਇਦਾਂ ਦੀ ਦਿੱਕਤ ਨਹੀਂ ਹੈਗੀ। ਤੇ ਦੂਸਰਾ ਇਹ ਆ ਕਿ ਆਪਣਾ ਇਹ 'ਚ ਮਟੀਰੀਅਲ ਸੇਵ ਹੋਊਗਾ। ਜਿਵੇਂ ਪੈਸਾ ਸੇਵ ਹੋਊਗਾ, ਮਟੀਰੀਅਲ ਸੇਵ, ਜਿੱਦਾਂ ਰੇਤਾ ਯੂਜ਼ ਕਰਦੇ ਆ ਆਪਾਂ ਜਾਂ ਸੀਮੈਂਟ ਯੂਜ਼ ਕਰਦੇ ਆ, ਤੇ ਉਹ ਸਾਰਾ ਆਪਣਾ ਸੇਵ ਹੋਊਗਾ।
ਪੈਸਾ ਵੀ ਸੇਵ ਹੋਏਗਾ।